ਪਰਸੋਂ ਔਰ ਕੱਲ੍ਹ ਨਾਲੋਂ ਬੈਟਰ ਹੈ। ਜਿੱਦਾਂ ਪਹਿਲਾਂ ਤਾਂ ਅ, ਜਿਹੜਾ ਬੀਪੀ ਹੈ, ਹਾਰਟ ਥੋੜ੍ਹਾ ਉੱਪਰ ਨੀਚੇ ਹੋ ਰਹੇ ਸੀ, ਡਾਊਨ ਹੋ ਰਹੇ ਸੀ, ਹੁਣ ਸਟੇਬਲ ਹੈ, ਕੱਲ੍ਹ ਦਾ ਸਟੇਬਲ ਹੈ। ਜਿਹੜੀ ਕੰਡੀਸ਼ਨ ਹੈ ਥੋੜ੍ਹੀ ਕ੍ਰਿਟੀਕਲ ਜ਼ਰੂਰ ਹੈ ਬ੍ਰੇਨ ਕਰਕੇ, ਪਰ ਉਹਨਾਂ ਦੀ ਬਾਡੀ ਜਿੱਦਾਂ ਹੁਣ ਰਿਸਪੌਂਸ ਕਰਨਾ ਸ਼ੁਰੂ ਕੀਤਾ ਉਹਨੇ, ਉਹ ਉਹ ਗੁੱਡ ਸਾਈਨ ਹੈ, ਕਿਉਂਕਿ ਬ੍ਰੇਨ ਦੀ ਸੱਟ ਆ, ਉਹਨੂੰ ਥੋੜ੍ਹਾ ਟਾਈਮ ਤਾਂ ਲੱਗਦਾ, ਪਰ ਉਹ ਬਹੁਤ ਫਿਜ਼ੀਕਲੀ ਔਰ ਮੈਂਟਲੀ ਬਹੁਤ ਫਿੱਟ ਹੈ। ਕਈ ਉਹਨੂੰ ਮਿਲੇ ਵੀ ਨਹੀਂ ਰਾਜਵੀਰ ਨੂੰ ਕਦੇ, ਸਿਰਫ ਵੀ ਉਹਨੂੰ ਟੀ ਵੀ 'ਤੇ ਦੇਖਿਆ ਜਾਂ ਫੋਨ 'ਤੇ ਜਾਂ YouTube 'ਤੇ ਦੇਖਿਆ। ਉਹ ਸੰਗਤ ਆ ਕੇ, ਮਾਵਾਂ ਜਿਹੜੀਆਂ ਕਦੇ ਵੀ ਨਹੀਂ ਮਿਲੀਆਂ, ਉਹ ਦੇਗ ਕਰਾ ਕੇ, ਪ੍ਰਸ਼ਾਦ ਕਰਾ ਕੇ ਸਿੰਘ ਸੁਹਾਣਾ ਸਾਹਿਬ ਤੋਂ ਇੱਥੇ ਆ ਰਹੀਆਂ। ਉਹ ਜਿਹੜੀ ਸਾਰਾ ਪੰਜਾਬ, ਵਿਦੇਸ਼ਾਂ 'ਚ ਬੈਠੇ ਸਾਡੇ ਪੰਜਾਬੀ ਅਰਦਾਸਾਂ ਕਰ ਰਿਹਾ, ਉਹਦੀ ਹੀ ਮ, ਜਿਹੜਾ ਕਿ ਸ਼ਕਤੀ ਹੈ, ਉਹ ਜਿਹੜੀ ਦੁਆ ਦਵਾਈ ਬਣ ਕੇ ਲੱਗ ਰਹੀ ਹੈ ਤੇ ਪਰਮਾਤਮਾ ਕਰੇ ਛੇਤੀ ਠੀਕ ਹੋਵੇ। ਕਿ ਫੇਕ ਨਿਊਜ਼ਾਂ ਤੋਂ ਬਚੋ। ਬਹੁਤ ਅਸੀਂ ਪਤਾ ਨਹੀਂ ਚੰਦ ਵਿਊਆਂ ਦੇ ਕਰਕੇ, ਚੰਦ ਪੈਸਿਆਂ ਕਰਕੇ ਅਸੀਂ ਅ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹ ਵੀਡੀਓ ਰਾਜਵੀਰੇ ਵੀਰੇ ਦੀ ਹੈ ਹੀ ਨਹੀਂ। ਉਹ ਡਾਕਟਰ ਦੇਖ ਰਹੇ ਆ, ਉਹ ਬਿਲਕੁਲ ਉਹ ਰਾਜਵੀਰ ਦੀ ਵੀਡੀਓ ਹੀ ਨਹੀਂ। ਕੋਈ ਫੋਟੋ ਪਾ ਰਿਹਾ ਹੈ, ਉਹ ਬ- ਬਹੁਤ ਜ਼ਿਆਦਾ ਬਲੀਡਿੰਗ ਹੋ ਰਹੀ ਹੈ, ਇੰਜਰੀ, ਉਹ ਵੀ ਰਾਜਵੀਰ ਦੀ ਫੋਟੋ ਨਹੀਂ ਹੈਗੀ। ਰਾਜਵੀਰ ਦੀ ਸਿਰਫ ਇੱਕੋ ਫੋਟੋ ਹੈ, ਉਹ ਵੀ ਪਤਾ ਨਹੀਂ ਕਿਹੜੇ ਮੂਰਖ ਨੇ ਬਾਹਰ ਕੱਢੀ ਹੈ। ਦੁਆ ਕਰੋ, ਅਰਦਾਸ ਕਰੋ, ਤੁਹਾਡੀਆਂ ਅਰਦਾਸਾਂ ਦੇ ਵਿੱਚ ਹੀ ਸ਼ਕਤੀ ਹੈ। ਤੁਹਾਡੀਆਂ ਅਰਦਾਸਾਂ ਨੇ ਹੀ ਸਾਡੇ ਭਰਾ ਨੂੰ ਠੀਕ ਕਰਨਾ। ਪਲੀਜ਼ ਵੀਰੇ, ਫੇਕ ਨਿਊਜ਼ ਨਾ ਫੈਲਾਓ, ਕੋਈ ਵੀ ਗਲਤ ਕਮੈਂਟ ਨਾ ਕਰੋ। ਉਹਦੇ ਨਾਲ ਕੀ ਹੈ ਨਾ, ਸਾਡੇ ਵੀ ਦਿਲ ਟੁੱਟਦੇ ਨੇ, ਚਾਹਣ ਵਾਲਿਆਂ ਦੇ ਦਿਲ ਟੁੱਟਦੇ ਨੇ। ਸਾਡੇ ਮਾਤਾ ਜੀ, ਰਾਜਵੀਰ ਦੇ ਮਾਤਾ ਜੀ, ਉਹਨਾਂ ਦੇ ਮੈਸੇਜ, ਸਾਡੀ ਭੈਣ, ਬੱਚੇ ਯਾਰ ਉਹ ਵੀ ਦੇਖਦੇ ਆ, ਉਹਨਾਂ ਨੂੰ ਦਿਲ ਤੇ ਫਿਰ ਨੈਗੇਟਿਵ ਥਾਟ ਜਾਂਦੇ ਨੇ, ਤਾਂ ਨੈਗੇਟਿਵਿਟੀ ਤਾਂ ਆਪਾਂ ਲੈ ਕੇ ਨਹੀਂ ਆਉਣੀ। ਸਾਡਾ ਭਰਾ ਬਹੁਤ ਮਜ਼ਬੂਤ ਹੈ, ਉਹਨੇ ਆ ਕੇ ਫੇਰ ਵਿੱਚ ਸਾਡੇ ਖੜ੍ਹ ਜਾਣਾ, ਉਵੇਂ ਹੀ ਗਾਉਣਾ, ਉਵੇਂ ਹੀ ਰੌਣਕਾਂ ਲਾਉਣੀਆਂ ਉਹਨੇ।
ਸਤਿ ਸ਼੍ਰੀ ਅਕਾਲ ਜੀ, ਸਾਡੇ ਨਾਲ Galav Waraich ਜੀ ਜੁੜੇ ਨੇ ਤੇ ਆਓ ਜੀ ਜਾਣਦੇ ਹਾਂ, ਰਾਜਵੀਰ ਜਵੰਦਾ ਇਸ ਸਮੇਂ ਵੈਸੇ ਤਾਂ ਕ੍ਰਿਟੀਕਲ ਕੰਡੀਸ਼ਨ ਵਿੱਚ ਨੇ, ਪਰ ਕਿਹਾ ਜਾ ਰਿਹਾ ਵੀ ਪੋਜ਼ਿਟਿਵ ਰਿਸਪੌਂਸ ਆਉਣ ਦੀ ਉਮੀਦ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ,
ਕੀ ਹਾਲ ਨੇ ਇਸ ਸਮੇਂ ਫਿਰ ਰਾਜਵੀਰ ਜਵੰਦਾ ਜੀ?
ਪਰਸੋਂ ਔਰ ਕੱਲ੍ਹ ਨਾਲੋਂ ਬੈਟਰ ਹੈ। ਜਿੱਦਾਂ ਪਹਿਲਾਂ ਤਾਂ ਅ, ਜਿਹੜਾ ਬੀਪੀ ਹੈ, ਹਾਰਟ ਥੋੜ੍ਹਾ ਉੱਪਰ ਨੀਚੇ ਹੋ ਰਹੇ ਸੀ, ਡਾਊਨ ਹੋ ਰਹੇ ਸੀ, ਹੁਣ ਸਟੇਬਲ ਹੈ, ਕੱਲ੍ਹ ਦਾ ਸਟੇਬਲ ਹੈ, ਪਲਸ ਸਟੇਬਲ ਹੈ। ਗੁੱਡ ਸਾਈਨ ਹੈ ਕਿ ਇਹਦੇ ਨਾਲ ਰਿਕਵਰ ਹੋਊਗਾ, ਰਿਕਵਰ ਹੋ ਰਹੀ ਰਿਕਵਰੀ ਹੋ ਰਹੀ ਹੈ ਤੇ ਜਲਦੀ ਠੀਕ ਹੋਊਗਾ ਭਰਾ ਸਾਡਾ।
ਬਿਲਕੁਲ, ਤੇ ਜਿਹੜਾ ਅਸੀਂ ਅੱਜ ਵੀ ਦੇਖੇ ਵੀ ਜਿਹੜਾ ਮੀਡੀਆ ਬੁਲੇਟਿਨ ਜਾਰੀ ਕੀਤਾ ਹੈ ਉਹਨਾਂ ਨੇ, ਉਸ ਵਿੱਚ ਕਿਹਾ ਜਾ ਰਿਹਾ ਵੀ ਭਾਵੇਂ ਉਹ ਵੈਂਟੀਲੇਟਰ ਨੇ ਵੈਂਟੀਲੇਟਰ ਤੇ ਨੇ, ਪਰ ਬਾਡੀ ਰਿਸਪੌਂਡ ਕਰਨਾ ਸ਼ੁਰੂ ਕਰ ਰਹੀ ਹੈ ਮਾੜਾ ਮੋਟਾ।
ਹਾਂਜੀ, ਜਿਹੜੀ ਕੰਡੀਸ਼ਨ ਹੈ ਥੋੜ੍ਹੀ ਕ੍ਰਿਟੀਕਲ ਜ਼ਰੂਰ ਹੈ ਬ੍ਰੇਨ ਕਰਕੇ, ਪਰ ਉਹਨਾਂ ਦੀ ਬਾਡੀ ਜਿੱਦਾਂ ਹੁਣ ਰਿਸਪੌਂਸ ਕਰਨਾ ਸ਼ੁਰੂ ਕੀਤਾ ਉਹਨੇ, ਉਹ ਉਹ ਗੁੱਡ ਸਾਈਨ ਹੈ, ਕਿਉਂਕਿ ਬ੍ਰੇਨ ਦੀ ਸੱਟ ਆ, ਉਹਨੂੰ ਥੋੜ੍ਹਾ ਟਾਈਮ ਤਾਂ ਲੱਗਦਾ, ਪਰ ਉਹ ਬਹੁਤ ਫਿਜ਼ੀਕਲੀ ਔਰ ਮੈਂਟਲੀ ਬਹੁਤ ਫਿੱਟ ਹੈ। ਇਸ ਚੱਕਰ 'ਚ ਉਹਨੇ ਜਿਹੜੀ ਪਾਵਰ ਹੈ, ਇੱਕ ਜਿਹੜੀ ਦੁਆਵਾਂ ਨੇ ਸੰਗਤ ਦੀਆਂ, ਉਹਦੇ ਕਰਕੇ ਬਹੁਤ ਛੇਤੀ ਰਿਕਵਰ ਕਰ ਜਾਣਾ।
ਬਿਲਕੁਲ।
ਕਿਉਂਕਿ ਡਾਕਟਰ ਵੀ ਇਹ ਕਹਿੰਦੇ ਕਿ ਜਿਹੜਾ ਡਾਕਟਰਾਂ ਵੱਲੋਂ ਟਰੀਟਮੈਂਟ ਹੈ ਉਹ ਤਾਂ ਚੱਲ ਹੀ ਰਿਹਾ, ਪਰ ਜਿਹੜੀ ਸੰਗਤ ਆ ਰਹੀ ਹੈ, ਜਿਹੜੇ ਵਿੱਚ ਕਈ ਉਹਨੂੰ ਮਿਲੇ ਵੀ ਨਹੀਂ ਰਾਜਵੀਰ ਨੂੰ ਕਦੇ, ਸਿਰਫ ਵੀ ਉਹਨੂੰ ਟੀ ਵੀ 'ਤੇ ਦੇਖਿਆ ਜਾਂ ਫੋਨ 'ਤੇ ਜਾਂ YouTube 'ਤੇ ਦੇਖਿਆ, ਉਹ ਸੰਗਤ ਆ ਕੇ, ਮਾਵਾਂ ਜਿਹੜੀਆਂ ਕਦੇ ਵੀ ਨਹੀਂ ਮਿਲੀਆਂ, ਉਹ ਦੇਗ ਕਰਾ ਕੇ, ਪ੍ਰਸ਼ਾਦ ਕਰਾ ਕੇ ਸਿੰਘ ਸੁਹਾਣਾ ਸਾਹਿਬ ਤੋਂ ਇੱਥੇ ਆ ਰਹੀਆਂ ਅਤੇ ਦੁਆਵਾਂ ਕਰ ਲਈਆਂ ਕਰ ਰਹੀਆਂ।
ਹੂੰ
ਉਹ ਜਿਹੜੀ ਸਾਰਾ ਪੰਜਾਬ, ਵਿਦੇਸ਼ਾਂ 'ਚ ਬੈਠੇ ਸਾਡੇ ਪੰਜਾਬੀ ਅਰਦਾਸਾਂ ਕਰ ਰਿਹਾ, ਉਹਦੀ ਹੀ ਜਿਹੜਾ ਕਿ ਸ਼ਕਤੀ ਹੈ, ਉਹ ਜਿਹੜੀ ਦੁਆ ਦਵਾਈ ਬਣ ਕੇ ਲੱਗ ਰਹੀ ਹੈ, ਅਤੇ ਪਰਮਾਤਮਾ ਕਰੇ ਛੇਤੀ ਠੀਕ ਹੋਵੇ।
ਬਿਲਕੁਲ ਬਿਲਕੁਲ।
ਬਾਕੀ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਇੱਕ ਫੇਕ ਨਿਊਜ਼ਾਂ ਤੋਂ ਬਚੋ। ਬਹੁਤ ਅਸੀਂ ਪਤਾ ਨਹੀਂ ਚੰਦ ਵਿਊਆਂ ਦੇ ਕਰਕੇ, ਚੰਦ ਪੈਸਿਆਂ ਕਰਕੇ ਅਸੀਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹ ਵੀਡੀਓ ਰਾਜਵੀਰੇ ਵੀਰੇ ਦੀ ਹੈ ਹੀ ਨਹੀਂ। ਉਹ ਡਾਕਟਰ ਦੇਖ ਰਹੇ ਆ, ਉਹ ਬਿਲਕੁਲ ਉਹ ਰਾਜਵੀਰ ਦੀ ਵੀਡੀਓ ਹੀ ਨਹੀਂ।
ਹੂੰ ਹੂੰ
ਕੋਈ ਫੋਟੋ ਪਾ ਰਿਹਾ ਉਹ ਬਹੁਤ ਜ਼ਿਆਦਾ ਬਲੀਡਿੰਗ ਹੋ ਰਹੀ ਹੈ, ਇੰਜਰੀ, ਉਹ ਵੀ ਰਾਜਵੀਰ ਦੀ ਫੋਟੋ ਨਹੀਂ ਹੈਗੀ। ਰਾਜਵੀਰ ਦੀ ਸਿਰਫ ਇੱਕੋ ਫੋਟੋ ਹੈ, ਉਹ ਵੀ ਪਤਾ ਨਹੀਂ ਕਿਹੜੇ ਮੂਰਖ ਨੇ ਬਾਹਰ ਕੱਢੀ ਹੈ।
ਹੂੰ
ਅਦਰਵਾਈਜ਼ ਉਹਦੀ ਕੋਈ ਵੀਡੀਓ ਨਹੀਂ ਹੈ ਬਾਹਰ, ਕੋਈ ਵੀ ਉਹਦੇ ਇਲਾਜ ਚੱਲਦੇ ਦੀ ਜਾਂ ਉਹਦੇ ਐਕਸੀਡੈਂਟ ਦੀ ਕੋਈ ਫੋਟੋ ਨਹੀਂ ਹੈ।
ਹੂੰ
ਇਸ ਲਈ ਕਿਸੇ ਵੀ ਫੋਟੋ ਵੀਡੀਓ 'ਤੇ ਤੁਸੀਂ ਯਕੀਨ ਨਾ ਕਰੋ, ਕਿਸੇ ਵੀ ਫੇਕ ਨਿਊਜ਼ 'ਤੇ ਯਕੀਨ ਨਾ ਕਰੋ। ਅਸੀਂ ਲਗਾਤਾਰ ਇੱਥੇ ਹਾਂ, ਜਿਹੜੀ ਵੀ ਕੋਈ ਵੀ ਹੌਸਪੀਟਲ ਵੱਲੋਂ ਹੀ ਵੈਸੇ ਤਾਂ ਸਵੇਰੇ ਅਤੇ ਸ਼ਾਮ ਦੱਸੀ ਜਾ ਰਹੀ ਹੈ ਜੋ ਵੀ ਕੰਡੀਸ਼ਨ ਹੈ, ਉਸ ਤੋਂ ਬਿਨਾਂ ਅਸੀਂ ਜੋ ਵੀ ਅਪਡੇਟ ਕਰ ਰਹੇ ਹਾਂ ਆਪਦੇ ਆਪਦੇ ਸੋਸ਼ਲ ਮੀਡੀਆ ਤੋਂ। ਦੁਆ ਕਰੋ, ਅਰਦਾਸ ਕਰੋ, ਤੁਹਾਡੀਆਂ ਅਰਦਾਸਾਂ ਦੇ ਵਿੱਚ ਹੀ ਸ਼ਕਤੀ ਹੈ, ਤੁਹਾਡੀਆਂ ਅਰਦਾਸਾਂ ਨੇ ਹੀ ਸਾਡੇ ਭਰਾ ਨੂੰ ਠੀਕ ਕਰਨਾ। ਡਾਕਟਰ ਆਪਣੇ ਵੱਲੋਂ ਪੰਜ ਤੋਂ ਛੇ ਡਾਕਟਰਾਂ ਦੀ ਟੀਮ ਲੱਗੀ ਹੋਈ ਹੈ, ਹਰ ਟਾਈਮ ਉਹਨੂੰ ਦੇਖ ਰਹੀ ਹੈ, ਦੇਖ ਉਹਦੇ ਅੰਡਰ। ਬਾਕੀ ਤੁਸੀਂ ਸਿਰਫ ਮੈਂ ਕਹਿੰਦਾ ਵੀ ਯਾਰ ਪਲੀਜ਼ ਵੀਰੇ ਫੇਕ ਨਿਊਜ਼ ਨਾ ਫੈਲਾਓ, ਕੋਈ ਵੀ ਗਲਤ ਕਮੈਂਟ ਨਾ ਕਰੋ। ਉਹਦੇ ਨਾਲ ਕੀ ਹੈ ਨਾ, ਸਾਡੇ ਵੀ ਦਿਲ ਟੁੱਟਦੇ ਨੇ, ਚਾਹੁਣ ਵਾਲਿਆਂ ਦੇ ਦਿਲ ਟੁੱਟਦੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਮਾਤਾ ਜੀ, ਰਾਜਵੀਰ ਦੇ ਮਾਤਾ ਜੀ, ਉਹਨਾਂ ਦੇ ਮੈਸੇਜ, ਸਾਡੀ ਭੈਣ, ਬੱਚੇ, ਸਾਡੀ ਭਤੀਜੀ ਛੋਟੀ ਜੀ ਹੈ ਨਾ, ਸਾਡਾ ਭਤੀਜਾ ਯਾਰ, ਉਹ ਵੀ ਦੇਖਦੇ ਆ, ਉਹਨਾਂ ਨੂੰ ਦਿਲ 'ਤੇ ਫਿਰ ਨੈਗੇਟਿਵ ਥੋਟ ਜਾਂਦੇ ਨੇ।
ਹੂੰ
ਤਾਂ ਨੈਗੇਟਿਵਿਟੀ ਤਾਂ ਆਪਾਂ ਲੈ ਕੇ ਨਹੀਂ ਆਉਣੀ, ਨਫ਼ਰਤ ਨਾ ਲੈ ਕੇ ਆਈਏ, ਨੈਗੇਟਿਵਿਟੀ ਨਾ ਲੈ ਕੇ ਆਈਏ।
ਹੂੰ
ਸਾਡਾ ਭਰਾ ਬੇਦਾਗ ਹੈ, ਕਦੇ ਉਹਦੇ 'ਤੇ ਕੋਈ ਕੰਟਰੋਵਰਸੀ ਨਹੀਂ ਹੋਈ, ਕਦੇ ਉਹਨੇ ਕਿਸੇ ਨੂੰ ਮਾੜਾ ਨਹੀਂ ਕਿਹਾ।
ਹੂੰ ਬਿਲਕੁਲ
ਹਸਾਉਣ ਵਾਲਾ, ਲੋਕਾਂ ਨੂੰ ਹਸਾਉਣ ਵਾਲਾ, ਲੋਕਾਂ 'ਚ ਖੁਸ਼ੀਆਂ ਵੰਡਣ ਵਾਲਾ ਸਾਡਾ ਭਰਾ, ਡਿਸਿਪਲਿਨ ਪੁਲਿਸ 'ਚ ਰਿਹਾ, ਬਹੁਤ ਡਿਸਿਪਲਿਨ 'ਚ ਰਹਿਣ ਵਾਲਾ ਸਾਡਾ ਭਰਾ।
ਬਿਲਕੁਲ
ਉਹਦੇ ਲਈ ਤੁਸੀਂ ਡਿਸਿਪਲਿਨ 'ਚ ਰਹਿ ਕੇ ਅਰਦਾਸ ਕਰੋ, ਦੁਆ ਕਰੋ, ਨਫ਼ਰਤ ਅਤੇ ਫੇਕ ਨਿਊਜ਼ ਤੋਂ ਬਚੋ।
ਬਿਲਕੁਲ, ਇਹ ਗੱਲ ਤੁਸੀਂ ਬਿਲਕੁਲ ਸਹੀ ਕਹੀ ਹੈ। ਉਹ ਸਿਰਫ ਆਪਣੀ ਸਮਾਈਲ ਨਾਲ, ਆਪਣੇ ਗੀਤਾਂ ਨਾਲ, ਪੰਜਾਬ ਦੀ ਮਿੱਟੀ ਨਾਲ ਜੁੜੇ ਗਾਣੇ ਵੀ ਗਾਉਂਦੇ ਸੀ ਤੇ ਸਿਰਫ ਲੋਕਾਂ ਨਾਲ ਬਸ ਆਪਣੇ ਗਾਣੇ ਦੇ ਰਾਹੀਂ ਪਹੁੰਚਣਾ ਚਾਹੁੰਦੇ ਸੀ, ਤੇ ਕੋਈ ਵੀ ਕਦੇ ਵੀ ਇੱਕ ਛੋਟੀ ਜਿਹੀ ਕੰਟਰੋਵਰਸੀ ਵੀ ਸਾਨੂੰ ਸੁਣਨ ਨੂੰ ਨਹੀਂ ਮਿਲੀ, ਕੋਈ ਕਿਸੇ ਨੂੰ ਮਾੜਾ ਸ਼ਬਦ ਵੀ ਨਹੀਂ ਕਿਹਾ।
ਬਿਲਕੁਲ ਉਹੀ ਕਹਿੰਦਾ, ਸਾਡਾ ਭਰਾ ਤਾਂ ਉਹਨੇ ਰਿਸ਼ਤਿਆਂ ਦੀ ਗੱਲ ਕੀਤੀ ਹੈ, ਉਹਦੇ ਗੀਤਾਂ ਦੇ ਵਿੱਚ ਭੈਣ ਦਾ ਰਿਸ਼ਤਾ, ਭਰਾਵਾਂ ਦਾ ਰਿਸ਼ਤਾ, ਹੈ ਨਾ, ਪਿਓ ਦਾ ਰਿਸ਼ਤਾ, ਹਸਬੈਂਡ ਵਾਈਫ ਦਾ, ਉਹਨੇ ਰਿਸ਼ਤਿਆਂ ਤੋਂ ਬਿਨਾਂ ਕਿਸ ਕੋਈ ਹੋਰ ਗੱਲ ਨਹੀਂ ਕੀਤੀ। ਉਹਦੇ ਰਿਸ਼ਤੇ ਹੀ ਬਣਾਏ ਹੋਏ ਨੇ ਜਿਹੜੇ ਅੱਜ ਸਾਰੀ ਇੰਡਸਟਰੀ ਇਕੱਠੀ ਹੈ, ਸਾਰਾ ਪੰਜਾਬ, ਵਿਦੇਸ਼ਾਂ 'ਚ ਬੈਠੇ ਪੰਜਾਬੀ ਉਹਦੇ ਲਈ ਦੁਆਵਾਂ ਕਰ ਰਿਹਾ, ਅਰਦਾਸਾਂ ਕਰ ਰਿਹਾ। ਜਿੰਨੇ ਉਹਨੇ ਰਿਸ਼ਤੇ ਕਮਾਏ ਨੇ, ਉਹਨਾਂ ਰਿਸ਼ਤਿਆਂ ਦਾ ਵਾਸਤਾ ਸਿਰਫ ਮੈਂ ਜਿਹੜੇ ਕੁਝ ਚੰਦ ਲੋਕ ਨਫ਼ਰਤ ਫੈਲਾ ਰਹੇ ਆ ਜਾਂ ਗਲਤ ਨਿਊਜ਼ਾਂ ਪਾ ਰਹੇ ਆ ਆਪਦੀ ਰੀਚ ਲਈ, ਆਪਦੇ ਵਿਊਆਂ ਲਈ, ਆਪਦੇ ਚੰਦ ਪੈਸਿਆਂ ਲਈ, ਨਾ ਕਰੋ। ਉਹਦੇ ਰਿਸ਼ਤੇ ਬਹੁਤ ਮਜ਼ਬੂਤ ਨੇ, ਸਾਡਾ ਭਰਾ ਬਹੁਤ ਮਜ਼ਬੂਤ ਹੈ, ਉਹਨੇ ਆ ਕੇ ਫੇਰ ਵਿੱਚ ਸਾਡੇ ਖੜ੍ਹ ਜਾਣਾ, ਉਵੇਂ ਹੀ ਗਾਉਣਾ, ਉਵੇਂ ਹੀ ਰੌਣਕਾਂ ਲਾਉਣੀਆਂ ਉਹਨੇ।
ਬਿਲਕੁਲ। ਤੇ ਫੈਮਿਲੀ ਦੇ ਕੀ ਹਾਲਾਤ ਨੇ, ਠੀਕ ਨੇ ਉਹ ਇਸ ਸਮੇਂ, ਉਹਨਾਂ ਦੀ ਵਾਈਫ, ਉਹਨਾਂ ਦੀ ਮੰਮੀ?
ਬਿਲਕੁਲ ਚੜ੍ਹਦੀ ਕਲਾ 'ਚ ਨੇ ਮਾਤਾ ਜੀ, ਬਿਲਕੁਲ ਚੜ੍ਹਦੀ ਕਲਾ 'ਚ ਨੇ। ਨਿਤਨੇਮ ਚੱਲ ਰਿਹਾ, ਪਾਠ ਚੱਲ ਰਿਹਾ ਅਤੇ ਸੰਗਤ ਦਾ ਧੰਨਵਾਦ ਵੀ ਕਰ ਰਹੇ ਨੇ, ਉਹ ਵਾਰ-ਵਾਰ ਕਰ ਰਹੇ ਨੇ। ਸੰਗਤ ਕਰਕੇ ਉਹ ਪੂਰੇ ਹੌਸਲੇ 'ਚ ਨੇ, ਉਹਨਾਂ ਨੂੰ ਪਤਾ, ਉਹਨਾਂ ਨੂੰ ਆਪਣੇ ਪੁੱਤ 'ਤੇ ਮਾਣ ਹੈ। ਭੈਣ ਜੀ ਮੈਸੇਜ ਰਾਜਵੀਰ ਦੇ, ਉਹ ਵੀ ਪੂਰੀ ਚੜ੍ਹਦੀ ਕਲਾ 'ਚ ਨੇ, ਬੱਚੇ ਵੀ ਸਾਰੇ ਚੜ੍ਹਦੀ ਕਲਾ 'ਚ ਨੇ, ਭੈਣ ਹੋਰੀ ਰਾਜਵੀਰ ਦੇ ਭੈਣ ਹੋਰੀ ਆਏ ਨੇ, ਉਹ ਵੀ ਪੂਰੇ ਚੜ੍ਹਦੀ ਕਲਾ 'ਚ ਨੇ, ਸਾਰੇ ਚੜ੍ਹਦੀ ਕਲਾ 'ਚ ਨੇ। ਅਰਦਾਸਾਂ ਨੇ, ਪੋਜ਼ੀਟਿਵਿਟੀ ਹੈ, ਕਿਉਂਕਿ ਬਾਡੀ ਨੇ ਰਿਸਪੌਂਸ ਕੀਤਾ, ਉਹਦੇ ਕਰਕੇ ਆਸ ਹੈ ਅਤੇ ਉਮੀਦ ਹੈ ਕਿ ਉਹ ਸਾਡੇ ਭਰਾ ਨੇ ਠੀਕ ਹੋ ਕੇ ਛੇਤੀ ਸਾਡੇ ਵਿੱਚ ਆ ਜਾਣਾ।
ਬਿਲਕੁਲ। ਤੇ ਆਖਿਰ ਵਿੱਚ ਮੈਂ ਇੱਕ ਚੀਜ਼ ਪੁੱਛਣਾ ਚਾਹਾਂਗੀ, ਇੱਕ ਨਾ ਗੱਲ ਸਾਹਮਣੇ ਆਈ ਸੀ ਵੀ ਉਹਨਾਂ ਦੀ ਧੀ ਜਦ ਉਹਨਾਂ ਕੋਲ ਗਈ ਸੀ, ਉਹਨਾਂ ਨੇ ਹੱਥ ਲਾਇਆ ਤੇ ਉਹਨਾਂ ਨੇ ਨਾ ਰਿਸਪੋਂਡ ਕਰਨਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਇੱਕ ਧੀ ਤੇ ਪਿਓ ਦਾ ਰਿਸ਼ਤਾ ਹੀ ਉਹ ਜਿਹਾ ਹੁੰਦਾ ਹੈ, ਤੇ ਉਹਨਾਂ ਨੇ ਰਿਸਪੋਂਡ ਕਰਨਾ ਸ਼ੁਰੂ ਕਰ ਦਿਆ ਸੀ, ਉਹਨਾਂ ਦੀ ਮਾਂ ਦੇ ਅੱਖਾਂ ਵਿੱਚ ਵੀ ਹੰਝੂ ਆ ਗਏ ਸੀ।
ਹਾਂਜੀ, ਕੱਲ੍ਹ ਸਵੇਰੇ ਮਾਰਨਿੰਗ ਬੇਟੀ ਜਦੋਂ ਗਏ ਆ, ਉਹਨਾਂ ਨੇ ਹੱਥ ਫੜਿਆ ਤਾਂ ਉਦੋਂ ਮਤਲਬ ਹੱਥ ਨੇ ਰਿਸਪੌਂਸ ਕੀਤਾ। ਉਸ ਤੋਂ ਬਾਅਦ ਫਿਰ ਮਾਤਾ ਹੋਰੀ ਗਏ ਨੇ, ਮਾਤਾ ਹੋਰਾਂ ਨੇ ਪੰਜ ਸੱਤ ਮਿੰਟ ਬਹਿ ਕੇ ਗੱਲਬਾਤ ਜਦੋਂ ਕੀਤੀ ਹੈ, ਹੈ ਨਾ, ਉਹਨਾਂ ਨੇ ਬਹੁਤ ਇਮੋਸ਼ਨਲ ਗੱਲ ਕੀਤੀ, ਮੈਂ ਨਹੀਂ ਬੋਲਣੀ ਚਾਹੁੰਦਾ ਇੱਥੇ। ਅਤੇ ਉਹਦੇ ਕਰਕੇ ਫਿਰ ਜਦੋਂ ਉਹਨਾਂ ਨੇ ਉਹ ਗੱਲ ਸ਼ਬਦ ਬੋਲੇ ਆ ਤਾਂ ਉਹ ਸ਼ਬਦ ਉਹਦੇ ਮਾਇੰਡ 'ਚ ਜਦੋਂ ਗਏ ਆ ਤਾਂ ਉਹਦੀ ਅੱਖ 'ਚੋਂ, ਰਾਜਵੀਰ ਦੀ ਅੱਖ 'ਚੋਂ ਹੰਝੂ ਨਿਕਲਿਆ। ਤਾਂ ਇਹ ਡਾਕਟਰਾਂ ਨੇ ਕਿਹਾ ਕਿ ਗੁੱਡ ਸਾਈਨ ਹੈ ਕਿ ਬ੍ਰੇਨ ਤੱਕ ਜਿਹੜਾ ਸਿਗਨਲ ਗਿਆ, ਅਗਰ ਬ੍ਰੇਨ ਤੱਕ ਸਿਗਨਲ ਗਿਆ, ਕਿਉਂਕਿ ਜਿਹੜੀ ਇੰਜਰੀ ਉਹ ਬ੍ਰੇਨ ਦੀ ਹੈ, ਬ੍ਰੇਨ ਹੀ ਜਿਹੜਾ ਕ੍ਰਿਟੀਕਲ ਕੰਡੀਸ਼ਨ 'ਚ ਬ੍ਰੇਨ, ਉਹ ਜਿਹੜਾ ਰਿਸਪੌਂਸ ਹੋਇਆ ਉਹ ਉਹ ਬਹੁਤ ਗੁੱਡ ਸਾਈਨ ਸੀ। ਅਤੇ ਕਿਉਂਕਿ ਇੱਕ ਧੀ ਦਾ ਰਿਸ਼ਤਾ, ਇੱਕ ਮਾਂ ਦਾ ਪੁੱਤ ਨਾਲ ਰਿਸ਼ਤਾ, ਤਾਂ ਉਹ ਕਹਿੰਦੇ ਨੇ ਵੀ ਇਹ ਜਿਹੜੀ ਐਨਰਜੀ ਹੈ, ਜਿਹੜੀ ਪਾਵਰ ਹੈ, ਇਹ ਪਾਵਰ ਜਦੋਂ ਡਿਲੀਵਰ ਹੋਈ ਹੈ ਤਾਂ ਉਹਨੇ ਸਾਨੂੰ ਹੋਪ ਦਿੱਤੀ ਹੈ, ਚਾਹੁਣ ਵਾਲਿਆਂ ਨੂੰ ਹੋਪ ਦਿੱਤੀ ਹੈ ਅਤੇ ਠੀਕ ਹੋ ਜਾਣਾ ਭਰਾ ਨੇ, ਚੜ੍ਹਦੀ ਕਲਾ 'ਚ ਸਾਰੇ, ਮਤਲਬ ਐਨ ਬਿਲਕੁਲ ਤੰਦਰੁਸਤ ਹੋ ਜਾਣਾ ਉਹਨੇ ਬਹੁਤ ਛੇਤੀ।
ਬਿਲਕੁਲ, ਤੇ ਅਸੀਂ ਵੀ ਇਹੀ ਉਮੀਦ ਕਰਦੇ ਹਾਂ ਛੇਤੀ ਛੇਤੀ ਉਹ ਠੀਕ ਆ ਹੋ ਕੇ ਸਾ- ਸਾਰੇ ਫੈਨਸ ਅੱਗੇ ਸਾਹਮਣੇ ਆਉਣ ਤੇ ਸਾਨੂੰ ਛੇਤੀ ਇਹ ਖੁਸ਼ਖਬਰੀ ਮਿਲੇ ਵੀ ਰਾਜਵੀਰ ਜਵੰਦਾ ਬਿਲਕੁਲ ਠੀਕ ਹੋ ਕੇ ਆਪਣੇ ਘਰ ਪਹੁੰਚ ਗਏ ਨੇ, ਗੁਰੂ ਘਰ ਜਾ ਕੇ ਦਰਸ਼ਨ ਕਰਨ।
ਬਿਲਕੁਲ, ਸਾਰੇ ਅਰਦਾਸਾਂ ਕਰ ਰਹੇ ਆ, ਉਹਨੇ ਬਹੁਤ ਛੇਤੀ ਇੱਥੋਂ ਹਸਪੀਟਲ ਚੋਂ ਘਰੇ ਚੱਲ ਜਾਣਾ, ਘਰ ਤੋਂ ਬਾਅਦ ਉਹਨੇ ਬਹੁਤ ਛੇਤੀ ਰਿਕਵਰ ਕਰਕੇ ਸਟੇਜਾਂ ਤੇ ਰੌਣਕਾਂ ਲਾਉਣੀਆਂ ਨੇ। ਇਹੀ ਅਰਦਾਸ ਹੈ, ਇਹੀ ਉਮੀਦ ਹੈ ਔਰ ਇਵੇਂ ਹੀ ਹੋਊਗਾ। ਦਾਤਾ ਮਿਹਰ ਕਰੇ, ਪ੍ਰਮਾਤਮਾ ਜੀ, ਬਾਬਾ ਜੀ ਮਿਹਰ ਕਰਨ।
ਬਿਲਕੁਲ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ।